ਆਓ ਜੀ, welcome. ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਹਾਂਜੀ, ਉੱਪਰਲੇ ਪੋਰਸ਼ਨ ਦਾ ਕੰਮ ਆ ਜਿਹੜਾ ਸ਼ੁਰੂ ਹੋ ਗਿਆ ਤੇ 10 ਦੇ ਤਕਰੀਬਨ ਲੱਗ ਚੁੱਕੇ ਨੇ ਤੇ ਇਧਰੋਂ ਲਾਉਣੇ ਨੇ ਹਲੇ। ਤੇ ਇੱਕ ਬੈੱਡਰੂਮ ਆ ਗਿਆ, ਬੈੱਡਰੂਮ ਮੂਹਰੇ ਆ ਗਈ ਬਾਲਕੋਨੀ ਤੇ ਆ ਗਈ ਲੌਬੀ। ਉਹ ਬੀਮ ਤੇ ਕੰਧ ਲੱਗਣੀ ਆ ਦੋਸਤੋ। ਤੇ ਇੱਕ ਬੈੱਡਰੂਮ ਆ ਗਿਆ ਤੇ ਉਹ ਵਾਸ਼ਰੂਮ ਆ ਗਏ ਤੇ ਇੱਥੇ ਬਰਾਂਡਾ ਬਣਨਾ। ਤੇ ਟੀਮ ਲੱਗੀ ਆਪਣੀ ਇੱਟਾਂ ਚੜਾਉਣ, ਜੈਬੂ ਵਰਗੇ। ਚੱਲਦੀ ਆਪਣੀ ਦੂਜੇ ਕੰਮ ਤੇ। ਤੇ ਇੱਧਰ ਜੈਬੂ ਨੂੰ ਬਣਾਤਾ ਮਸ਼ੀਨ ਆਪਾਂ ਨੇ। ਲੈ ਜੈਬੂ, ਬਣ ਜਾ ਮਸ਼ੀਨ ਓਏ।
ਜ਼ਰੂਰੀ ਆ।
ਤੇ ਜਦੋਂ ਉਧਰ ਕੰਮ ਲਵੇ ਲੱਗਿਆ ਆਪਣਾ, ਜਦੋਂ ਲਪਾਈ ਹੋ ਗਈ ਤਾਂ ਮਸ਼ੀਨ ਉਧਰੋਂ ਆ ਜਾਣੀ ਆ ਤੇ ਫਿਰ ਆਪਾਂ ਇੱਥੇ ਫਿੱਟ ਕਰ ਦਾਂਗੇ ਤੇ ਫਿਰ ਸੌਖਾ ਹੋ ਜੂ ਆਪਣੇ ਬੰਦਿਆਂ ਨੂੰ। ਤੇ ਹੁਣ ਆਪਾਂ ਇੱਕ ਵਾਰੀ ਅਗਲੀ ਕੋਠੀ ਦੀਆਂ ਨਿਉਆਂ ਭਰ ਕੇ ਆਵਾਂਗੇ, ਫਿਰ ਦੁਬਾਰਾ ਇੱਥੇ ਕੰਮ ਸ਼ੁਰੂ ਕਰਨਾ। ਨਾਲੇ ਚੁਗਾਠਾਂ ਚੁਗਾਠਾਂ ਬਣ ਕੇ ਉਰੇ ਆ ਜਾਣਗੀਆਂ ਤੇ ਨਾਲੇ ਆਪਾਂ ਉਧਰੋਂ ਨਿਉਆਂ ਭਰ ਦਾਂਗੇ, ਨੀਹਾਂ ਭਰ ਦਾਂਗੇ। ਤੇ ਸੋਹਣਾ ਕੰਮ ਕਾਰ ਚੱਲੀ ਜਾਂਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ, ਰੱਬ ਰਾਖਾ।